ਜਪੁ ਜੀ ਸਾਹਿਬ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇਹਦੇ ਬਾਰੇ ਆਪਾਂ ਸਮਝੀਏ, ਸਤਿਗੁਰ ਕੀ ਸਮਝਾਉਣਾ ਚਾਹੁੰਦੇ ਨੇ। ਉਹ ਕੁਦਰਤ ਬਾਰੇ, ਸੱਚ ਬਾਰੇ ਸਮਝਾਉਣਾ ਚਾਹੁੰਦੇ ਆਪਾਂ ਨੂੰ। ਇਹ ਸ੍ਰਿਸ਼ਟੀ ਦਾ ਮੂਲ ਕੀ ਹੈ? ਆਦਿ ਸੱਚ। ਆਦਿ ਤੋਂ ਭਾਵ ਇਹਦਾ ਜਿਹੜਾ ਆਦਿ ਹੈ ਸ੍ਰਿਸ਼ਟੀ ਦਾ, ਉਹ ਸੱਚ ਹੈ। ਸੱਚ ਕਰਕੇ ਤਾਂ ਸਾਰਾ ਕੁਝ ਚੱਲ ਰਿਹਾ ਭਾਈ। ਜਦ ਤੱਕ ਜੋਤ ਸਰੀਰ 'ਚ ਹੁੰਦੀ ਹੈ, ਸਾਰੇ ਜੈ ਜੈਕਾਰ ਕਰਦੇ ਨੇ, ਜੋਤ ਚਲੀ ਜਾਂਦੀ ਹੈ, ਉਹੀ ਘਰੋਂ ਕੱਢ ਦਿੰਦੇ ਨੇ। ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ, ਕੋਈ ਨਹੀਂ ਰੱਖਦਾ ਭਾਈ। ਫਿਰ ਸੱਚ ਕਰਕੇ ਹੀ ਆਪਾਂ ਨੂੰ ਸਲਾਮਾਂ ਨੇ, ਸੱਚ ਕਰਕੇ ਹੀ ਸਾਡਾ ਜੀਵਨ ਹੈ। ਜੁਗਾਦਿ ਸੱਚ ਤੋਂ ਭਾਵ ਜਦੋਂ ਯੁੱਗ ਸ਼ੁਰੂ ਹੁੰਦੇ, ਜਦੋਂ ਕੁਦਰਤ ਸ੍ਰਿਸ਼ਟੀ ਦੀ ਰਚਨਾ ਕਰਦੀ ਹੈ, ਉਹਨੂੰ ਜੁਗਾਦਿ ਸੱਚ ਕਹਿੰਦੇ ਨੇ। ਸੱਚ ਹਮੇਸ਼ਾ ਹੁੰਦਾ, ਤਾਂਹੀਓ ਰਚਨਾ ਹੁੰਦੀ ਹੈ। ਹੈ ਭਿ ਸੱਚ ਹੁਣ ਵੀ ਹੈਗਾ ਆਪਣੇ ਕੋਲੇ ਆ ਹਮੇਸ਼ਾ ਹੀ, ਉਹਦੀ ਕਿਰਪਾ ਨਾਲ ਸਾਡਾ ਹਾਰਟ ਚੱਲ ਰਿਹਾ, ਸਾਹ ਚੱਲ ਰਿਹਾ। ਨਾਨਕ ਹੋਸੀ ਭਿ ਸੱਚ। ਸੰਸਾਰ ਰਹੇ ਨਾ ਰਹੇ ਹੇ ਮਨਾ, ਸੱਚ ਹਮੇਸ਼ਾ ਹੀ ਰਹਿੰਦਾ ਹੈ। ਆਪਾਂ ਸੱਚ ਦਾ ਦਰਸ਼ਨ ਕਰਨ ਆਏ ਹਾਂ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸੱਚ ਦਾ ਦਰਸ਼ਨ ਕਰੀਏ।